ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸਰਦੀਆਂ ਵਾਸਤੇ ਬਹੁਤ ਹੀ ਖਾਸ ਪੰਜੀਰੀ। ਪੰਜੀਰੀ ਨੂੰ ਬਣਾਉਣ ਵਾਸਤੇ ਹਰ ਇੱਕ ਚੀਜ਼ ਆਪਾਂ ਪੂਰੇ ਮਾਪ ਨਾਲ ਪਾਵਾਂਗੇ। 1 ਕਿਲੋ ਮੈਂ ਦੇਸੀ ਘਿਓ ਲਿਆ ਹੈ, 1 ਕਿਲੋ ਹੀ ਆਪਾਂ ਇੱਥੇ ਆਟਾ ਲਿਆ ਹੈ। 500 ਗ੍ਰਾਮ ਫੁੱਲ ਮਖਾਣੇ, 800 ਗ੍ਰਾਮ ਗੁੜ, 500 ਗ੍ਰਾਮ ਇੱਥੇ ਭੁੱਜੇ ਚਨੇ, ਬਦਾਮ, ਕਾਜੂ, ਖਸਖਸ, ਮਗਜ, ਸੌਂਫ ਤੇ ਨਾਲ ਹੀ ਆਪਾਂ ਗੂੰਦ ਤੇ ਸੌਗੀ ਲਈ ਆ। ਬਾਕੀ ਡਰਾਈ ਫਰੂਟ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਪਾ ਸਕਦੇ ਜੇ। ਅਜੇ ਸਰਦੀਆਂ ਦੀ ਸ਼ੁਰੂਆਤ ਏ, ਤੁਸੀਂ ਥੋੜੇ ਘੱਟ ਡਰਾਈ ਫਰੂਟ ਪਾ ਕੇ ਵੀ ਪੰਜੀਰੀ ਬਣਾ ਸਕਦੇ ਜੇ। ਪਹਿਲਾਂ ਆਪਾਂ ਖਸਖਸ ਨੂੰ ਇੱਕ ਵਾਰ ਸੁੱਕਾ ਭੁੰਨ ਲਵਾਂਗੇ ਤਾਂ ਜੋ ਇਹਦੇ ਵਿੱਚ ਜੇਕਰ ਥੋੜੀ ਬਹੁਤ ਵੀ ਨਮੀ ਆ ਤੇ ਉਹ ਖਤਮ ਹੋ ਜਾਵੇ। ਜੇ ਪੰਜੀਰੀ ਨੂੰ ਬਣਾਉਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਆਸਾਨ ਹੈ, ਤੁਸੀਂ ਜੇਕਰ ਪਹਿਲੀ ਵਾਰ ਵੀ ਬਣਾਓਗੇ ਤੇ ਬਹੁਤ ਹੀ ਵਧੀਆ ਬਣੇਗੀ। ਆਪਾਂ ਜੋ ਵੀ ਇਹਦੇ ਵਿੱਚ ਚੀਜ਼ਾਂ ਪਾਵਾਂਗੇ ਉਹਨਾਂ ਨੂੰ ਭੁੰਨ ਕੇ ਹੀ ਪਾਵਾਂਗੇ। ਕੁਝ ਘਿਓ ਵਿੱਚ ਭੁੰਨ ਕੇ ਪਾਵਾਂਗੇ ਤੇ ਕੁਝ ਇਸ ਤਰੀਕੇ ਨਾਲ ਸੁੱਕਾ ਭੁੰਨ ਕੇ। 2 ਮਿੰਟ ਜਿੰਨਾ ਟਾਈਮ ਲੱਗਾ ਏ, ਬਿਲਕੁਲ ਗੈਸ ਦੀ ਫਲੇਮ ਘੱਟ ਕਰਕੇ ਆਪਾਂ ਖਸਖਸ ਨੂੰ ਇੱਕ ਵਾਰ ਭੁੰਨ ਲਿਆ ਏ। ਹੁਣ ਆਪਾਂ ਇੱਕ ਵਾਰ ਮਗਜ ਨੂੰ ਵੀ ਇਸੇ ਤਰ੍ਹਾਂ ਭੁੰਨ ਲਵਾਂਗੇ। ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਬਾਕੀ ਜੇਕਰ ਤੁਸੀਂ ਬੇਹੱਦ ਘੱਟ ਘਿਓ ਨਾਲ ਪੰਜੀਰੀ ਬਣਾਉਣਾ ਚਾਹੁੰਦੇ ਜੇ, ਉਹ ਵੀ ਵੀਡੀਓ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲ ਜਾਵੇਗੀ। ਮਗਜਾਂ ਦੇ ਵਿੱਚੋਂ ਇੱਕਦਮ ਚਟਕਣ ਦੀ ਆਵਾਜ਼ ਆਉਣ ਲੱਗ ਜਾਂਦੀ ਆ, ਬਸ ਓਨੀ ਦੇਰ ਤੱਕ ਆਪਾਂ ਇਹਨਾਂ ਨੂੰ ਭੁੰਨ ਲੈਣਾ ਹੈ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਜੋ ਸੌਂਫ ਲਈ ਆ ਉਹ ਵੀ ਪਾ ਦਾਂਗੇ। ਸੌਂਫ ਤੁਸੀਂ ਘੱਟ ਵੀ ਲੈ ਸਕਦੇ ਜੇ, ਬਾਕੀ ਸੌਂਫ ਨੂੰ ਜ਼ਰੂਰ ਪਾਇਓ ਕਿਉਂਕਿ ਗੁੜ ਪਾ ਕੇ ਆਪਾਂ ਪੰਜੀਰੀ ਬਣਾਉਂਦੇ ਪਏ ਆ। ਗੁੜ ਵਾਲੀ ਪੰਜੀਰੀ ਦੇ ਵਿੱਚ ਜੇਕਰ ਆਪਾਂ ਸੌਂਫ ਪਾਉਂਦੇ ਆ ਤੇ ਸੌਂਫ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਬਾਕੀ ਤੁਸੀਂ ਗੁੜ ਦੀ ਜਗ੍ਹਾ ਤੇ ਖੰਡ ਵੀ ਲੈ ਸਕਦੇ ਜੇ। ਸੌਂਫ ਨੂੰ ਵੀ ਆਪਾਂ ਇਸੇ ਤਰ੍ਹਾਂ ਬਾਹਰ ਕੱਢ ਲਵਾਂਗੇ। ਹੁਣ ਇੱਥੇ 2 ਚਮਚ ਜਿੰਨਾ ਮੈਂ ਦੇਸੀ ਘਿਓ ਪਾ ਦਿੱਤਾ ਏ। ਇਹਦੇ ਵਿੱਚ ਆਪਾਂ ਜੋ ਡਰਾਈ ਫਰੂਟ ਲਏ ਸੀ ਉਹਨਾਂ ਨੂੰ ਇੱਕ ਵਾਰ ਭੁੰਨ ਲਵਾਂਗੇ। ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦੇ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਜੇ। ਗੈਸ ਦੀ ਫਲੇਮ ਇੱਕਦਮ ਘੱਟ ਰੱਖ ਕੇ ਫੇਰ ਹੀ ਡਰਾਈ ਫਰੂਟ ਨੂੰ ਤੁਸੀਂ ਭੁੰਨ ਲੈਣਾ ਹੈ ਕਿਉਂਕਿ ਬਹੁਤ ਜਲਦੀ ਇਹ ਸੜਨ ਲੱਗ ਜਾਂਦੇ ਨੇ। ਜੇਕਰ ਆਪਾਂ ਡਰਾਈ ਫਰੂਟ ਇਸ ਤਰੀਕੇ ਨਾਲ ਭੁੰਨ ਕੇ ਪੰਜੀਰੀ ਵਿੱਚ ਪਾਉਂਦੇ ਹਾਂ ਤੇ ਇਹਨਾਂ ਦਾ ਜਿਹੜਾ ਟੇਸਟ ਹੈ ਨਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਵੈਸੇ ਜੇਕਰ ਤੁਸੀਂ ਘਿਓ ਵਿੱਚ ਨਹੀਂ ਭੁੰਨਣਾ ਚਾਹੁੰਦੇ, ਤੁਸੀਂ ਉਸੇ ਤਰ੍ਹਾਂ ਵੀ ਇਹਨਾਂ ਨੂੰ ਪਾ ਸਕਦੇ ਜੇ।
ਇਸੇ ਘਿਓ ਦੇ ਵਿੱਚ ਹੁਣ ਆਪਾਂ ਸੌਗੀ ਨੂੰ ਵੀ ਇੱਕ ਵਾਰ ਭੁੰਨ ਲੈਂਦੇ ਹਾਂ। ਸੌਗੀ ਨੂੰ ਤੁਸੀਂ ਗੈਸ ਬੰਦ ਕਰਕੇ ਫਿਰ ਭੁੰਨ ਲਿਓ, ਕਿਉਂਕਿ ਇਹ ਇੱਕਦਮ ਹੀ ਸੜਨ ਲੱਗ ਜਾਂਦੀ ਆ। ਜਿੰਨਾ ਕੁ ਘਿਓ ਗਰਮ ਹੈ, ਇਸੇ ਵਿੱਚ ਹੀ ਇਹ ਚੰਗੀ ਤਰ੍ਹਾਂ ਭੁੱਜ ਜਾਵੇਗੀ। ਹੁਣ ਸਭ ਤੋਂ ਜ਼ਰੂਰੀ ਜਿਹੜੀ ਆਪਾਂ ਗੂੰਦ ਪਾਵਾਂਗੇ, ਇਹਨੂੰ ਤੁਸੀਂ ਚੰਗੀ ਤਰ੍ਹਾਂ ਜ਼ਰੂਰ ਭੁੰਨਿਓ। ਗੈਸ ਦੀ ਫਲੇਮ ਇੱਥੇ ਤੁਸੀਂ ਹਾਈ ਕਰ ਦੇਣੀ ਆ, ਕਿਉਂਕਿ ਇਹ ਜੇਕਰ ਥੋੜ੍ਹੀ ਬਹੁਤ ਵੀ ਕੱਚੀ ਰਹਿ ਜਾਂਦੀ ਆ ਤੇ ਇਹ ਸਾਡੇ ਦੰਦਾਂ ਨੂੰ ਚਿਪਕਣ ਲੱਗ ਜਾਂਦੀ ਆ। ਪੰਜੀਰੀ ਖਾਂਦੇ ਸਮੇਂ ਵੀ ਤੁਹਾਡੇ ਦੰਦਾਂ ਨੂੰ ਇਹ ਅਲੱਗ ਤੋਂ ਚਿਪਕੇਗੀ। ਇਸ ਕਰਕੇ ਇਹਨੂੰ ਗੈਸ ਦੀ ਫਲੇਮ ਹਾਈ ਕਰਕੇ ਫਿਰ ਹੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਇਹਨੂੰ ਭੁੰਨਣ ਵਾਸਤੇ ਵੀ 1-2 ਮਿੰਟ ਦਾ ਹੀ ਸਮਾਂ ਲੱਗਦਾ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਆਪਾਂ ਇਹਨੂੰ ਵੀ ਬਾਹਰ ਕੱਢ ਲੈਂਦੇ ਹਾਂ ਤੇ ਇਸ ਬਚੇ ਹੋਏ ਘਿਓ ਦੇ ਵਿੱਚ ਲਾਸਟ ਵਿੱਚ ਆਪਾਂ ਫੁੱਲ ਮਖਾਣੇ ਪਾ ਦਾਂਗੇ। ਫੁੱਲ ਮਖਾਣਿਆਂ ਨੂੰ ਹਮੇਸ਼ਾ ਤੁਸੀਂ ਲਾਸਟ ਵਿੱਚ ਹੀ ਭੁੰਨਣਾ ਹੈ, ਕਿਉਂਕਿ ਜਿੰਨਾ ਵੀ ਜ਼ਿਆਦਾ ਕੜਾਹੀ ਵਿੱਚ ਘਿਓ ਹੋਵੇਗਾ ਇਹ ਸਾਰਾ ਹੀ ਸੋਖ ਲੈਂਦੇ ਨੇ। ਇਸ ਕਰਕੇ ਘੱਟ ਘਿਓ ਦੇ ਵਿੱਚ ਇਹਨਾਂ ਨੂੰ ਤੁਸੀਂ ਲਾਸਟ ਤੇ ਫਰਾਈ ਕਰਿਓ ਤੇ ਕ੍ਰਿਸਪੀ ਹੋਣ ਤੱਕ ਇਹਨਾਂ ਨੂੰ ਰੋਸਟ ਕਰ ਲਿਓ। ਹੁਣ ਆਪਾਂ ਉਸੇ ਕੜਾਹੀ ਵਿੱਚ ਬਾਕੀ ਬਚਿਆ ਹੋਇਆ ਘਿਓ ਪਾ ਦਾਂਗੇ, ਕਿਉਂਕਿ ਆਪਣੇ ਕੋਲ ਜੋ ਡਰਾਈ ਫਰੂਟ ਸੀਗੇ ਆਪਾਂ ਉਹਨਾਂ ਨੂੰ ਇੱਕ ਵਾਰ ਭੁੰਨ ਲਿਆ ਏ। ਚਣੇ ਆਪਾਂ ਇਸੇ ਤਰ੍ਹਾਂ ਹੀ ਲੈ ਲੈਣੇ ਆ। ਘਿਓ ਵਿੱਚੋਂ ਮੈਂ 2-3 ਚਮਚ ਘਿਓ ਬਚਾਇਆ ਏ, ਉਹ ਵੀ ਆਪਾਂ ਲਾਸਟ ਵਿੱਚ ਵਰਤਾਂਗੇ। ਆਟਾ ਆਪਾਂ ਇੱਕ ਵਾਰ ਵਿੱਚ ਹੀ ਸਾਰਾ ਪਾ ਦੇਣਾ ਏ। ਬਾਕੀ ਜੇਕਰ ਤੁਸੀਂ ਆਟੇ ਦੀ ਪੰਜੀਰੀ ਨਹੀਂ ਬਣਾਉਣੀ, ਤੁਸੀਂ ਇੱਥੇ ਵੇਸਣ ਦੀ ਵੀ ਵਰਤੋਂ ਕਰ ਸਕਦੇ ਜੇ। ਤੇ ਇੱਥੇ ਤੁਸੀਂ ਸਿਰਫ ਇੱਕੇ ਗੱਲ ਦਾ ਧਿਆਨ ਰੱਖਣਾ ਹੈ ਕਿ ਗੈਸ ਦੀ ਫਲੇਮ ਆਪਾਂ ਲੋ ਤੋਂ ਮੀਡੀਅਮ ਦੇ ਵਿੱਚ ਰੱਖਣੀ ਆ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਦੋਂ ਤੱਕ ਆਟੇ ਦੇ ਵਿੱਚੋਂ ਇੱਕ ਵੱਖਰੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ, ਉਦੋਂ ਤੱਕ ਆਟਾ ਭੁੰਨਾਂਗੇ। ਥੋੜ੍ਹਾ ਬਹੁਤ ਵੀ ਆਟਾ ਜੇ ਕੱਚਾ ਰਹਿ ਗਿਆ ਤੇ ਪੰਜੀਰੀ ਗਲੇ ਨੂੰ ਚਿਪਕੂਗੀ। ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਆਟਾ ਪਾਉਂਦੇ ਹਾਂ ਤੇ ਆਪਾਂ ਨੂੰ ਘਿਓ ਕਾਫੀ ਘੱਟ ਲੱਗਦਾ ਏ, ਪਰ ਜਿਉਂ-ਜਿਉਂ ਆਪਾਂ ਆਟੇ ਨੂੰ ਭੁੰਨੀ ਜਾਵਾਂਗੇ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਬਾਕੀ ਇੱਥੇ ਆਟਾ ਭੁੰਨਣ ਵਾਸਤੇ ਆਪਾਂ ਨੂੰ 20 ਤੋਂ 25 ਮਿੰਟ ਜਿੰਨਾ ਸਮਾਂ ਲੱਗ ਜਾਂਦਾ ਏ। ਇੱਥੇ ਮੈਂ ਜੋ ਬਚਿਆ ਹੋਇਆ ਘਿਓ ਆ ਉਹ ਵੀ ਪਾ ਦਾਂਗੀ। ਪੰਜੀਰੀ ਨੂੰ ਬਣਾਉਣ ਵਾਸਤੇ ਸਭ ਤੋਂ ਜ਼ਿਆਦਾ ਟਾਈਮ ਆਟੇ ਨੂੰ ਹੀ ਭੁੰਨਣ ਵਾਸਤੇ ਲੱਗਦਾ ਏ। ਬਾਕੀ ਪੰਜੀਰੀ ਬਹੁਤ ਜਲਦੀ ਬਣ ਜਾਂਦੀ ਆ।
ਤੁਸੀਂ ਦੇਖੋ, ਹਜੇ ਮੈਨੂੰ 10 ਮਿੰਟ ਜਿੰਨਾ ਟਾਈਮ ਹੋਇਆ ਏ ਆਟੇ ਨੂੰ ਭੁੰਨਦਿਆਂ ਹੋਇਆਂ ਤੇ ਆਟੇ ਨੇ ਕਾਫੀ ਘਿਓ ਛੱਡਣਾ ਸ਼ੁਰੂ ਕਰਤਾ ਏ। ਇਸੇ ਤਰ੍ਹਾਂ ਹੀ ਜਦੋਂ ਇਹਨੂੰ ਆਪਾਂ 10 ਕੁ ਮਿੰਟ ਹੋਰ ਭੁੰਨ ਲਵਾਂਗੇ ਤੇ ਇਹਨੇ ਪੂਰੀ ਤਰ੍ਹਾਂ ਘਿਓ ਛੱਡ ਦੇਣਾ ਹੈ। ਜੇਕਰ ਤੁਸੀਂ ਹੋਰ ਘਿਓ ਪਾਉਣਾ ਚਾਹੋ, ਤੁਸੀਂ ਪਾ ਸਕਦੇ ਜੇ, ਪਰ 1 ਕਿਲੋ ਆਟੇ ਦੇ ਵਿੱਚ 1 ਕਿਲੋ ਘਿਓ ਕਾਫੀ ਹੁੰਦਾ ਏ। ਇਹਦੇ ਨਾਲ ਬਹੁਤ ਵਧੀਆ ਪੰਜੀਰੀ ਬਣ ਜਾਂਦੀ ਆ। ਹੁਣ ਇੱਥੇ ਮੈਂ 20 ਤੋਂ 25 ਮਿੰਟ ਜਿੰਨਾ ਟਾਈਮ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਆਟੇ ਨੇ ਕਾਫੀ ਘਿਓ ਛੱਡ ਦਿੱਤਾ ਹੈ। ਸਟਾਰਟਿੰਗ 'ਚ ਤੁਸੀਂ ਦੇਖਿਆ ਸੀ ਆਟਾ ਇੱਕਦਮ ਸੁੱਕਾ ਲੱਗਦਾ ਪਿਆ ਸੀ, ਪਰ ਹੁਣ ਇਹਨੇ ਇੱਕਦਮ ਘਿਓ ਛੱਡਤਾ ਹੈ। ਜੇਕਰ ਆਟੇ ਦੀ ਜਗ੍ਹਾ ਵੇਸਣ ਪਾਵਾਂਗੇ, ਉਹਨੂੰ ਵੀ ਇਸੇ ਤਰੀਕੇ ਨਾਲ ਆਪਾਂ ਭੁੰਨਾਂਗੇ ਤੇ ਇੰਨੇ ਟਾਈਮ ਵਿੱਚ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਵੇਗਾ ਤੇ ਇਹਦੇ ਵਿੱਚੋਂ ਇੱਕ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਆ। ਜੇਕਰ ਤੁਸੀਂ ਪੰਜੀਰੀ ਦੇ ਵਿੱਚ ਖੋਆ ਵੀ ਮਿਕਸ ਕਰਨਾ ਚਾਹੁੰਦੇ ਜੇ, ਇਸ ਸਟੇਜ ਦੇ ਉੱਤੇ ਤੁਸੀਂ ਇਹਦੇ ਵਿੱਚ ਖੋਆ ਪਾ ਸਕਦੇ ਜੇ। 5 ਕੁ ਮਿੰਟ ਤੁਸੀਂ ਇਹਦੇ ਨਾਲ ਹੀ ਖੋਏ ਨੂੰ ਭੁੰਨ ਸਕਦੇ ਜੇ। ਜੇਕਰ ਤੁਹਾਨੂੰ ਪੰਜੀਰੀ ਬਣਾਉਣ ਦਾ ਤਰੀਕਾ ਵਧੀਆ ਲੱਗਦਾ ਪਿਆ ਹੈ, ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਹੀ ਜਾਇਓ। ਹੁਣ ਆਪਾਂ ਇੱਥੇ ਗੈਸ ਜਿਹੜਾ ਬੰਦ ਕਰ ਦਿੱਤਾ ਹੈ। ਬੰਦ ਗੈਸ ਕਰਕੇ ਫਿਰ ਆਪਾਂ ਇਹਦੇ ਵਿੱਚ ਜੋ ਗੁੜ ਰੱਖਿਆ ਸੀ, ਗੁੜ ਪਾ ਦਾਂਗੇ। ਬਸ ਤੁਸੀਂ ਗੁੜ ਪਾਉਣ ਤੋਂ ਪਹਿਲਾਂ ਗੁੜ ਨੂੰ ਇੱਕਦਮ ਤੋੜ ਕੇ ਪਾਉਣਾ ਹੈ ਤਾਂ ਜੋ ਇਹਦੇ ਵਿੱਚ ਉਹ ਜਲਦੀ ਮਿਕਸ ਹੋ ਜੇ। ਖਿਆਲ ਰੱਖਿਓ, ਗੈਸ ਬੰਦ ਕਰਕੇ ਫੇਰ ਹੀ ਤੁਸੀਂ ਗੁੜ ਪਾਇਓ। ਗਰਮ ਆਟੇ ਦੇ ਵਿੱਚ ਗੁੜ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। 2-3 ਮਿੰਟ ਦਾ ਟਾਈਮ ਲੱਗਦਾ ਹੈ। ਤੁਸੀਂ ਇਹਦੇ ਵਿੱਚ ਜੋ ਡਰਾਈ ਫਰੂਟ ਸੀਗੇ, ਉਹਨਾਂ ਨੂੰ ਪਾਉਣ ਤੋਂ ਪਹਿਲਾਂ ਗੁੜ ਪਾਉਣਾ ਹੈ ਤਾਂ ਜੋ ਆਟੇ ਦੇ ਵਿੱਚ ਚੰਗੀ ਤਰ੍ਹਾਂ ਗੁੜ ਮਿਕਸ ਹੋ ਜਾਏ। ਜਦੋਂ ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਪਾਵਾਂਗੇ ਤੇ ਇਹ ਇੱਕਦਮ ਹੀ ਸੁੱਕਣ ਲੱਗ ਜਾਂਦੀ ਹੈ ਪੰਜੀਰੀ, ਜਿਸ ਕਾਰਨ ਪੰਜੀਰੀ ਦੇ ਵਿੱਚ ਚੰਗੀ ਤਰ੍ਹਾਂ ਗੁੜ ਨਹੀਂ ਮਿਕਸ ਹੁੰਦਾ ਤੇ ਫਿਰ ਆਪਾਂ ਨੂੰ ਗੁੜ ਦਾ ਪੂਰਾ ਟੇਸਟ ਨਹੀਂ ਮਿਲੂਗਾ। ਤੇ ਜੇ ਤੁਸੀਂ ਖੰਡ ਪਾਉਂਦੇ ਪਏ ਜੇ, ਤੁਸੀਂ ਬੂਰਾ ਖੰਡ ਵੀ ਪਾ ਸਕਦੇ ਜੇ ਤੇ ਦੂਜੀ ਖੰਡ ਵੀ ਪਾ ਸਕਦੇ ਜੇ। ਬੂਰਾ ਖੰਡ ਪਾਓਗੇ ਤੇ ਜ਼ਿਆਦਾ ਤੁਹਾਨੂੰ ਪੰਜੀਰੀ ਬਣਾਉਣ ਵਿੱਚ ਆਸਾਨੀ ਰਹੂਗੀ। ਆਪਾਂ ਇਹਨੂੰ 1-2 ਮਿੰਟ ਇਦਾਂ ਹੀ ਛੱਡ ਦਾਂਗੇ। 1-2 ਮਿੰਟਾਂ ਦੇ ਵਿੱਚ ਇਹਨੇ ਚੰਗੀ ਤਰ੍ਹਾਂ ਮਿਕਸ ਹੋ ਜਾਣਾ ਹੈ।
ਹੁਣ ਇੱਥੇ ਜੋ ਡਰਾਈ ਫਰੂਟ ਸੀਗੇ, ਆਪਾਂ ਉਹਨਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ। ਤੁਸੀਂ ਜੇਕਰ ਇਹਨਾਂ ਨੂੰ ਕੱਟ ਕੇ ਪਾਉਣਾ ਚਾਹੁੰਦੇ ਜੇ, ਕੱਟ ਕੇ ਵੀ ਪਾ ਸਕਦੇ ਜੇ, ਪਰ ਇਸ ਤਰੀਕੇ ਨਾਲ ਜੇਕਰ ਪੀਸ ਕੇ ਪਾਓਗੇ ਤੇ ਪੰਜੀਰੀ ਦੇ ਵਿੱਚੋਂ ਜਿਹੜਾ ਇਹਨਾਂ ਦਾ ਟੇਸਟ ਹੈ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਚੰਗੀ ਤਰ੍ਹਾਂ ਸਾਰੀ ਪੰਜੀਰੀ 'ਚ ਡਰਾਈ ਫਰੂਟ ਜਿਹੜੇ ਨੇ ਉਹ ਮਿਕਸ ਹੋ ਜਾਂਦੇ ਨੇ। ਕਾਜੂ ਬਦਾਮ ਆਪਾਂ ਇਸ ਤਰੀਕੇ ਨਾਲ ਪੀਸ ਕੇ ਪਾਉਣ ਤੋਂ ਬਾਅਦ ਜੋ ਵੀ ਆਪਣੇ ਕੋਲ ਡਰਾਈ ਫਰੂਟ ਆਪਾਂ ਭੁੰਨ ਕੇ ਰੱਖੇ ਸੀ, ਇਸੇ ਤਰ੍ਹਾਂ ਹੀ ਪੀਸ ਕੇ ਪਾਵਾਂਗੇ। ਫੁੱਲ ਮਖਾਣੇ ਦੇਖਣ ਵਿੱਚ ਬਹੁਤ ਜ਼ਿਆਦਾ ਲੱਗਦੇ ਨੇ, ਪਰ ਜਦੋਂ ਆਪਾਂ ਇਹਨਾਂ ਨੂੰ ਪੀਸ ਲੈਂਦੇ ਹਾਂ ਤਾਂ ਇੱਕਦਮ ਇਹ ਥੋੜ੍ਹੇ ਰਹਿ ਜਾਂਦੇ ਨੇ। ਪਰ ਇਹ ਹੁੰਦੇ ਬਹੁਤ ਹੀ ਜ਼ਿਆਦਾ ਹੈਲਦੀ ਨੇ। ਇਹਨਾਂ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦੀ ਆ, ਜੋ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ। ਇਸੇ ਤਰ੍ਹਾਂ ਹੀ ਜੋ ਆਪਾਂ ਗੂੰਦ ਲਈ ਆ, ਉਹਨੂੰ ਵੀ ਆਪਾਂ ਪੀਸ ਲਵਾਂਗੇ। ਇੱਥੇ ਹੁਣ ਆਪਾਂ ਜੋ ਭੁੱਜੇ ਹੋਏ ਚਨੇ ਲਏ ਸੀ, ਉਹਨਾਂ ਨੂੰ ਵੀ ਪੀਸ ਲਵਾਂਗੇ। ਛਿਲਕਿਆਂ ਸਮੇਤ ਹੀ ਭੁੱਜੇ ਹੋਏ ਚਨੇ ਪਾਇਓ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਮਗਜ ਵੀ ਆਪਾਂ ਪੀਸ ਲਾਂਗੇ ਤੇ ਨਾਲ ਹੀ ਸੌਂਫ, ਖਸਖਸ ਨੂੰ ਵੀ ਤੁਸੀਂ ਇੱਕ ਵਾਰ ਮਿਕਸੀ ਦੇ ਵਿੱਚ ਚਲਾ ਦੇਣਾ ਹੈ। ਕੁਝ ਕੁ ਡਰਾਈ ਫਰੂਟ ਆਪਾਂ ਰੱਖ ਲਏ ਸੀ, ਉਹਨਾਂ ਨੂੰ ਆਪਾਂ ਸਾਬਤ ਹੀ ਪਾ ਦਾਂਗੇ। ਉਹਦੇ ਨਾਲ ਪੰਜੀਰੀ ਦੀ ਜਿਹੜੀ ਲੁੱਕ ਹੈ ਉਹ ਬਹੁਤ ਹੀ ਵਧੀਆ ਲੱਗਦੀ ਆ। ਹੁਣ ਇੱਥੇ 2 ਮਿੰਟ ਹੋ ਗਏ ਸੀ ਤੇ ਗੁੜ ਵੀ ਮਿਕਸ ਹੋ ਗਿਆ ਹੈ। ਜੋ ਰਹਿ ਗਿਆ ਹੈ ਉਹ ਚੰਗੀ ਤਰ੍ਹਾਂ ਪਿਘਲ ਚੁੱਕਾ ਹੈ। ਜਦੋਂ ਆਪਾਂ ਹੁਣ ਡਰਾਈ ਫਰੂਟ ਮਿਕਸ ਕਰਾਂਗੇ ਤੇ ਉਹਨੇ ਵੀ ਮਿਕਸ ਹੋ ਜਾਣਾ ਹੈ। ਪੰਜੀਰੀ ਖਾਣ ਵਿੱਚ ਤਾਂ ਹੀ ਵਧੀਆ ਲੱਗਦੀ ਹੈ ਜੇਕਰ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਵਧੀਆ ਤੋਂ ਵਧੀਆ ਡਰਾਈ ਫਰੂਟ, ਕੈਲਸ਼ੀਅਮ ਭਰਪੂਰ ਚੀਜ਼ਾਂ ਪਾਵਾਂਗੇ, ਤਾਂ ਹੀ ਆਪਣੀ ਸਿਹਤ ਲਈ ਇਹ ਫਾਇਦੇਮੰਦ ਹੋਵੇਗੀ। ਬਾਕੀ ਜੇਕਰ ਤੁਸੀਂ ਜ਼ਿਆਦਾ ਸਿਆਲ ਵਿੱਚ ਬਣਾਉਂਦੇ ਜੇ ਤੇ ਤੁਸੀਂ ਡਰਾਈ ਫਰੂਟ ਹੋਰ ਜ਼ਿਆਦਾ ਮਾਤਰਾ ਵਿੱਚ ਪਾ ਸਕਦੇ ਜੇ। ਮੈਂ ਇੱਥੇ ਤੁਹਾਨੂੰ ਦੱਸ ਦਿੰਨੀ ਆ ਕਿ ਗੈਸ ਆਪਾਂ ਬੰਦ ਕਰਕੇ ਫੇਰ ਹੀ ਪੰਜੀਰੀ ਨੂੰ ਮਿਕਸ ਕਰਦੇ ਪਏ ਆ। ਇੱਥੇ ਜੇਕਰ ਤੁਹਾਨੂੰ ਨਾਰੀਅਲ ਦਾ ਟੇਸਟ ਵਧੀਆ ਲੱਗਦਾ ਹੈ ਤਾਂ ਤੁਸੀਂ ਖੋਪੇ ਵਾਲਾ ਨਾਰੀਅਲ ਕੱਟ ਕੇ ਪਾ ਸਕਦੇ ਜੇ, ਜਾਂ ਫਿਰ ਤੁਸੀਂ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਜੇ। ਉਹਦਾ ਜਿਹੜਾ ਟੇਸਟ ਹੈ ਉਹ ਵੀ ਪੰਜੀਰੀ ਵਿੱਚ ਬੜਾ ਜ਼ਿਆਦਾ ਵਧੀਆ ਲੱਗਦਾ ਹੈ।
ਤੇ ਗੁੜ ਨੂੰ ਜੇਕਰ ਤੁਸੀਂ ਚਾਸ਼ਨੀ ਬਣਾ ਕੇ ਪਾਉਣਾ ਚਾਹੁੰਦੇ ਜੇ, 2-3 ਚਮਚ ਤੁਸੀਂ ਘਿਓ ਪਾ ਲੈਣਾ ਹੈ ਤੇ ਫਿਰ ਉਹਦੇ ਵਿੱਚ ਗੁੜ ਪਾ ਕੇ ਗੁੜ ਨੂੰ ਪਿਘਲਾ ਲੈਣਾ ਹੈ ਤੇ ਫਿਰ ਤੁਸੀਂ ਉਹਨੂੰ ਪੰਜੀਰੀ ਵਿੱਚ ਮਿਕਸ ਕਰ ਸਕਦੇ ਜੇ। ਬਾਕੀ ਮੈਨੂੰ ਇਹ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਲੱਗਦਾ ਹੈ ਕਿ ਗੁੜ ਨੂੰ ਤੋੜ ਕੇ ਤੇ ਸਿੱਧਾ ਹੀ ਆਟੇ ਵਿੱਚ ਮਿਕਸ ਕਰ ਦੇਣਾ। ਇਹਦੇ ਨਾਲ ਵੀ ਗੁੜ ਵਧੀਆ ਮਿਕਸ ਹੋ ਜਾਂਦਾ ਹੈ। ਤੇ ਪੰਜੀਰੀ ਵਿੱਚ ਆਪਾਂ ਡਰਾਈ ਫਰੂਟ ਚੰਗੀ ਤਰ੍ਹਾਂ ਮਿਕਸ ਕਰ ਲਏ ਨੇ ਤੇ ਇਹ ਪੰਜੀਰੀ ਦੀ ਫਾਈਨਲ ਲੁੱਕ ਹੈ। ਜਿਉਂ-ਜਿਉਂ ਠੰਡੀ ਹੁੰਦੀ ਜਾਵੇਗੀ, ਇਹਨੇ ਥੋੜੀ ਸਖਤ ਹੁੰਦੀ ਜਾਣਾ ਹੈ। ਬਾਕੀ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ।